ਆਹ ਵੀਡੀਓ ਜਰੂਰ ਸ਼ੇਅਰ ਕਰ ਦਿਓ, ਬਹੁਤ ਜ਼ਿਆਦਾ ਐਮਰਜੈਂਸੀ ਦੀ ਵੀਡੀਓ ਪਾ ਰਿਹਾ ਮੈਂ। ਤੁਸੀਂ ਦੇਖਿਆ ਹੋਊਗਾ ਆਪਣੇ ਇੰਡੀਆ ਦੇ ਵਿੱਚ ਵਾਇਰਲ ਚੱਲ ਰਿਹਾ ਹੈਗਾ, ਬੁਖਾਰ ਹੁੰਦਾ, ਸਰੀਰ ਜਕੜਿਆ ਜਾਂਦਾ, ਸੈੱਲ ਘਟ ਜਾਂਦੇ ਨੇ, ਟਾਈਫਾਇਡ ਹੋ ਰਿਹਾ। ਆਹ ਦਿਨਾਂ ਵਿੱਚ ਬਹੁਤ ਜ਼ਿਆਦਾ ਚੱਲ ਰਿਹਾ, ਬਾਰਿਸ਼ ਕਰਕੇ ਤੁਹਾਨੂੰ ਪਤਾ ਧੁੱਪ ਨਿਕਲੀ ਨਹੀਂ, ਉਹਦੇ ਕਰਕੇ ਨਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ। ਸੋ ਦੋਸਤੋ, ਅੰਬ ਹਲਦੀ ਜਿਨ੍ਹਾਂ ਨੇ ਨਹੀਂ ਮੰਗਾਈ, ਅੱਜ ਹੀ ਆਰਡਰ ਕਰ ਦਿਓ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾ ਬੁਖਾਰ ਹੋਊਗਾ, ਕੋਈ ਇਨਫੈਕਸ਼ਨ ਕੁਝ ਵੀ ਨਹੀਂ ਹੋਣਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਦੋਸਤੋ, ਇਹ ਵੀਡੀਓ ਸ਼ੇਅਰ ਕਰ ਦਿਓ। ਅੰਬ ਹਲਦੀ ਨੇ ਤੁਹਾਡੇ ਅੰਦਰ ਇੰਨੀ ਕੁ ਤਗੜੀ ਇਮਿਊਨਿਟੀ ਕਰ ਦੇਣੀ ਹੈ, ਤੁਹਾਡਾ ਜੋੜ ਦਰਦ, ਕੋਈ ਵੀ ਦਰਦ ਹੈ, ਠੀਕ ਹੋ ਜਾਣਾ ਹੈ। ਮੰਦਭਾਗੀ ਗੱਲ ਹੈ, ਇਹ ਪਿਓਰ ਮਿਲਦੀ ਨਹੀਂ ਹੈਗੀ ਛੇਤੀ ਛੇਤੀ ਬਾਜ਼ਾਰਾਂ ਦੇ ਵਿੱਚ। ਸੋ ਨਿਹਾਲ ਦੀ ਚੱਕੀ ਤੁਹਾਨੂੰ ਪਤਾ ਹੈ ਹਲਦੀਆਂ ਮਸ਼ਹੂਰ ਨੇਗੀਆਂ। ਸੋ ਇਹ ਜਿਹੜੀ ਅੰਬ ਹਲਦੀ ਹੈ, ਅੱਜ ਹੀ ਸ਼ੁਰੂ ਕਰ ਦਿਓ। ਰਾਤ ਨੂੰ ਪੈਣ ਲੱਗੇ ਦੁੱਧ ਦੇ ਵਿੱਚ ਜਾਂ ਦਿਨ ਦੇ ਵਿੱਚ ਕੋਈ ਵੀ ਟਾਈਮ ਤੁਸੀਂ ਲੈ ਸਕਦੇ ਹੋ। ਕਿਸੇ ਨੂੰ ਬੁਖਾਰ ਕੋਈ ਤਕਲੀਫ ਨਹੀਂ ਹੋਊਗੀ। ਸੋ ਡਾਕਟਰਾਂ ਨੂੰ ਦੇਣ ਨਾਲੋਂ ਪਹਿਲਾਂ ਹੀ ਆਪਣਾ ਬਚਾਅ ਕਰ ਲਓ, ਨਾਲੇ ਆਪਾਂ ਆਪਣਾ ਕੰਮ ਛੱਡਦੇ ਆ, ਨਾਲੇ ਔਖੇ ਹੁੰਨੇ ਆ। ਇਹ ਸਰੀਰ ਜਕੜਿਆ ਦਾ ਬਹੁਤ ਗੰਦਾ ਬੁਖਾਰ ਚੱਲ ਰਿਹਾ ਹੈਗਾ, ਇਹ ਸਾਰੇ ਕਿਤੇ ਚੱਲ ਰਿਹਾ। ਸੋ ਮੇਰੀ ਬੇਨਤੀ ਹੈ, ਇਹ ਪਿਓਰ ਹੰਬਲ ਦੀ ਆਪਣੇ ਕੋਲੇ ਮਿਲੂ ਸਿਰਫ। ਜਿਹਨੇ ਮੰਗਾਉਣੀ ਹੈ, ਨੀਚੇ ਨੰਬਰ ਦਿੱਤਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਹੀਂ ਤਾਂ ਬੁਖਾਰ, ਟਾਈਫਾਇਡ, ਸੈੱਲ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ। ਸੋ ਮੇਰੀ ਬੇਨਤੀ ਹੈ ਕਿ ਪਹਿਲਾਂ ਹੀ ਬਚਾਅ ਕਰ ਲਓ।